ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ। ਆਫਟਰਨੂਨ ਟਾਈਮ, ਸਵੇਰੇ ਸਵੇਰੇ ਕਹਿ ਦਿੰਦੇ ਚਲੋ 1 ਵਜੇ ਬਈ। 12 ਵਜੇ ਉੱਠਿਆ ਤਾਂ ਜਮਾਂ 11 ਘੰਟੇ ਸੁੱਤਾ ਰਿਹਾ, ਪਤਾ ਹੀ ਨਹੀਂ ਲੱਗਿਆ ਇੰਨੀ ਨੀਂਦ ਕਿਵੇਂ ਆਈ ਬਈ ਓਏ, ਕਮਾਲ ਹੀ ਹੋ ਗਈ ਜਮਾਂ, ਹਨਾ। ਤੇ ਚਲੋ ਕੋਈ ਗੱਲ ਨਹੀਂ, ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਬੁਝਾਈਏ ਸਾਰੀਆਂ, ਹਨਾ ਬਾਈ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਓ ਮਾਈ ਗੌਡ ਬਾਬਿਓ, ਖੁੱਡੇ 'ਚ ਗੋਹ ਵੜੀ ਫਿਰਦੀ ਹੈ, ਖਣੀ ਚੰਨਣ ਗਿਰੀ ਕੀ ਹੈ। ਲਿਓ ਬੇਬੀ, ਲਿਓ, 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 ਅੰਦਰ ਆ। ਇੱਕ ਮਿੰਟ, ਇੱਕ ਮਿੰਟ, ਹਟ, ਹਟ, ਲਿਓ। ਲਿਓ, ਲਿਓ, ਲਿਓ। ਇੱਥੇ, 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 ਲਿਓ, ਲਿਓ। ਲਿਓ, ਲਿਓ, ਲਿਓ। ਹਟ ਜਾ। ਆ ਰਹੀ, ਆ ਰਹੀ, ਲਿਓ। ਲਿਓ, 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 ਲਿਓ। ਉਰੇ, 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 ਉਰੇ। ਲਿਓ, ਲਿਓ, ਲਿਓ। ਲਿਓ, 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 ਲਿਓ। ਆ ਜੀ। ਇੱਧਰ, ਭੈਣ ਦੀ, ਆ ਜੀ। ਆ ਜੀ। ਆ ਜੀ। ਲਿਓ। ਲਿਓ, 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 ਲਿਓ। ਲਿਓ। ਭੈਣ ਦਾ ਯਾਰਾ, ਹੋ ਵੇਖ ਲੈ ਤੁਹਾਡੀ ਬੁੜੀ ਤੁਹਾਡੀ। ਲਿਓ। ਲਿਓ। ਤੇਰੀ ਧੀ, ਲਿਓ। ਲਿਓ, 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 ਲਿਓ। ਇੱਧਰ ਆ। ਚੱਲ। ਪਕੜ, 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 ਪਕੜ। ਲਿਓ, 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 ਲਿਓ। ਲਿਓ।
ਪਕੜ ਭੈਣ ਦਾ ਯਾਰਾ, ਕਾਹਦੇ ਵਾਸਤੇ ਰੋਟੀਆਂ ਖਾਣਾ ਤੂੰ? ਮੇਰੇ ਮਗਰੋਂ ਹੀ ਤਾਂ ਡਰ ਕੇ ਫੜ ਲਾ ਥੋੜੀ ਬੁੜੀ ਨੂੰ, ਅੱਡੀ ਨੂੰ। ਓਹੋ, ਕੀ ਯਾਰ ਬਾਬਿਓ, ਲੀਓ ਦੇ ਭਰੋਸੇ ਰਹਿ ਗਏ, ਜਾਨਵਰ ਹੀ ਭਜਾ ਤਾ ਆਪਾਂ ਤਾਂ ਬੈਠਕ ਚੋਂ। ਭਾਣਾ ਭੱਜ ਕੇ ਨਿਕਲ ਗਿਆ, ਉਧਰ ਵੜ ਗਿਆ ਜਾ ਕੇ ਯਾਰ। ਜਾਂ ਤਾਂ ਗੋਹ ਹੈ ਜਾਂ ਚੰਨਣਗੀਰੀ ਸੀਗੀ, ਠੀਕ ਹੈ ਕਿ ਨਹੀਂ? ਦੋ ਚ ਇੱਕ ਚੀਜ਼ ਹੈ। ਭੈਣ ਚੋ ਲੀਓ ਦੇ ਭਰੋਸੇ ਰਹਿ ਗਏ ਯਾਰ, ਲੀਓ ਨੇ ਭਜਾ ਦੀ। ਉਹ ਹੈ ਨਹੀਂ ਕੰਮ ਦਾ ਤੂੰ ਓਏ, ਇਕੱਲਾ ਰੋਟੀਆਂ ਖਾਣਾ ਹੀ ਨਹੀਂ ਹੈਗਾ। ਜਾ ਓਏ ਤੇਰੇ ਯੱਬਲਾ। ਬਸ ਕਿੱਥੇ ਆ ਓਏ? ਹੈ ਨਹੀਂ ਕੰਮ ਦਾ ਤੂੰ। ਇੱਥੇ ਵੜ ਗਈ ਯਾਰ। ਏਦੂੰ ਚੰਗਾ ਹੁੰਦਾ ਤਾਂ ਮੈਂ ਆਪ ਹੀ ਚੱਕ ਲੈਂਦਾ ਕੋਈ ਅਸਤਰ ਸ਼ਾਸਤਰ ਤੇ ਮੈਂ ਡੇਕ ਲੈਂਦਾ ਇਹਨੂੰ 2 ਮਿੰਟਾਂ 'ਚ ਹੀ। ਹੁਣ ਇਹੀ ਲਿਓ ਫੜੂਗਾ ਨਾ, ਯੁੱਧ ਵਿਖਾਵਾਂਗੇ ਤੁਹਾਨੂੰ ਇਹਨਾਂ ਦਾ। ਲਿਓ ਨੇ ਤਾਂ ਕਰਤਾ ਉਹੀ ਕੰਮ ਭੈਣ ਦੇ ਯਾਰ। ਕੋਈ ਬੱਚਿਆਂ ਬੁੱਚਿਆਂ ਦਾ ਨੁਕਸਾਨ ਤਾਂ ਨਹੀਂ ਕੀਤਾ ਨੇ, ਦੇਖੋ ਯਾਰ। ਇਹ ਤਾਂ ਚੀਜ਼ ਬਹੁਤ ਗੰਦੀ ਹੈ ਯਾਰ, ਬਾਬੇ ਨੂੰ ਤਾਂ ਕਰ ਗਏ ਕਾਬੂ ਆਪਾਂ। ਤੇ ਭੈਣ ਚੋ ਕਿਤੇ ਬੱਚਿਆਂ ਦਾ ਜਲੂਸ ਕੱਢਤਾ ਉਹਨੇ, ਦੇਖ ਜੀ। ਸਾਰਾ ਦਿਨ ਗੇਮ ਖੇਡਣ ਤੋਂ ਬਾਅਦ ਆਏ ਹੁਣ ਚੱਲਦਾ ਕਬੂਤਰਾਂ ਦੇ। 2 ਵਜੇ ਦਾ ਗੇਮ ਖੇਡਿਆ, 4:30 ਹੋ ਗਏ। ਬਾਹਰ ਹਨੇਰਾ ਜਿਹਾ ਯਾਰ, ਮੈਨੂੰ ਲੱਗਦਾ ਮੀਂਹ ਨਾ ਜਾਂਦਾ, ਵੇਖ ਕੇ ਹਨੇਰਾ ਜਿਹਾ ਪਿਆ ਹੋਇਆ। ਓ ਨਾਈਸ, ਹਲਕੀ ਹਲਕੀ ਕਿਣਮਿਣ ਹੋ ਰਹੀ ਹੈ ਬੇਬੀ, ਜ਼ਮੀਨ ਗਿੱਲੀ ਹੋਈ ਪਈ ਆ। ਚਲੋ ਚੱਲਦੇ ਆ। ਇੱਧਰ ਕੋਲੇ ਸਨੈਕ ਲਾਈਟ, ਠੀਕ ਆ, ਰੋਟੀ ਤਾਂ ਖਾਣੀ ਨਹੀਂ ਹੁੰਦੀ। ਸਨੈਕ ਲਾਈਟ ਇਹ ਕਾ ਨਵੀਆਂ ਆਈਆਂ ਓਏ ਹਲਦੀਰਾਮਸ ਤੋਂ, ਬੜੀਆਂ ਘੈਂਟ ਐ। ਨਟ ਕ੍ਰਸ਼ਡ ਪੀਨਟਸ ਸਿਗਨੇਚਰ, ਦਾਰੂ ਨਾਲ ਪੀਓ ਖਾਓ। ਆ ਦੇਖੋ, ਦੇਖ ਕੇ ਸਿਗਨੇਚਰ ਰੋਸਟਡ ਆਲੂ ਭੁਜੀਆ। ਬੰਬ ਕੱਢਵਾਂ ਚੀਜ਼ਾਂ ਹੀ ਗਾਬੇ। ਚੌੜ ਕਰਦਾ ਗੋਲੀਆਂ ਭਰਾਵਾ ਤਾਂ ਸਾਡੇ ਵਾਲੇ ਦੀਆਂ ਸੀਗਾ। ਤੇ ਓਕੇ ਡਨ ਹੈ ਬਾਬੇ, ਹੁਣ ਚੱਲੀ ਆ। ਕਿ ਕੈਂਚੀ ਕੱਲ੍ਹ ਦੀ ਲਈ ਫਿਰਦਾ ਬਜੀ ਨੂੰ ਨਾ ਉਹ ਕਰਕੇ, ਜਿਹੜੇ ਕਬੂਤਰ ਤੇ ਕੈਂਚੀ ਪਾ ਕੇ, ਇੱਕ ਦੀ ਪਾਈ ਹੈ ਸਿਰਫ। ਹੁਣ ਆਪਾਂ ਕੈਂਚੀ ਪਾਉਣ ਦੇ ਹੱਕ 'ਚ ਨਹੀਂ ਗੇ। ਉਹ ਕਹਿੰਦਾ ਵੀ ਇਹ ਨਿਕਲਦਾ ਜਾਏ, ਮੈਨੂੰ ਡਰ ਹੈ, ਕਹਿੰਦਾ ਤਾਂ ਪਾ ਦੇ। ਨਹੀਂ, ਆਪਾਂ ਕਦੇ ਕਬੂਤਰ ਤੇ ਕੈਂਚੀ ਨਹੀਂ ਲਾਈ, ਠੀਕ ਆ। ਤੇ ਕੈਂਚੀ ਇਹ ਕੱਲ੍ਹ ਦੀ ਜੇਬ 'ਚ ਹੀ ਲਈ ਫਿਰਦਾ ਮੈਂ ਨਾਲ ਹੀ। ਚਲੋ ਬਾਬਿਓ, ਅਸਤਰ ਸ਼ਸਤਰ ਲਈ ਚੱਕ ਸਾਰੇ। ਏਸੀ ਬੰਦ ਹੈ, ਬੰਦ ਹੈ। ਹੁਣ ਚੱਲੀਏ ਤੇ ਘਰੇ। ਕੈਂਚੀ ਡਿੱਗ ਪਈ ਬਈ, ਅਪਸ਼ਗਨ ਹੋ ਗਿਆ। ਲਿਓ ਦੀ ਪੂਛ ਵੱਢਣੀ ਪਊ। ਜਾ ਕੇ ਦੇਖੋ ਕੀ ਬਣਦਾ ਹੁਣ। ਉਹ ਸੱਚੇ ਯਾਰ, ਘਰੇ ਵੀ ਕੰਮ ਕਰਨ, ਤੁਹਾਨੂੰ ਸਮਾਨ ਮਿਲੂ ਬਾਹਰ ਗਏ ਨੂੰ। ਚਲੋ ਕੋਈ ਨਾ। ਹਾਂਜੀ, ਪਹੁੰਚ ਗਏ ਇੱਧਰਲੇ ਘਰੇ। ਆ ਕਬੂਤਰ ਕਿਹਦਾ ਜਾਂਦਾ ਬਈ? ਉਹ ਦੋਵੇਂ ਗੁਲਾਬੀ ਬਗਲਾਂ ਦਾ। ਦੇਖ ਕੇ ਚਾਣ ਲਾਣ ਡੇ ਨੂੰ। ਚੱਲ ਰਹਿਣ ਦੇ, ਛੱਡੋ। ਤੇ ਬੜਾ ਵਧੀਆ ਮੌਸਮ ਹੈ, ਠੰਡ ਹੋਈ ਪਈ ਆ ਨਾ, ਪਰ ਜਿੱਧਰ ਹੜ੍ਹ ਆਏ ਉਹਨਾਂ ਲਈ ਤਾਂ ਬਈ ਤੁਹਾਨੂੰ ਪਤਾ ਹੀ ਆ ਹਨਾ, ਜਮਾਂ ਮੌਤ ਹੀ ਹੈ ਭੈਣ ਦਾ, ਮਰਨੀ ਆ। ਕਬੂਤਰ ਪਤਾ ਨਹੀਂ ਕਿਹਦਾ ਫਿਰਦਾ ਯਾਰ, ਦੇਖੋ ਦੋਵੇਂ ਗੁਲਾਬੀ ਬਗਲਾਂ ਹੋ ਜਾਂਦਾ, ਭੱਜਿਆ ਭੱਜਿਆ ਆਇਆ। ਚਲੋ ਟਾਈਮ ਲੈਪਸ ਲਾ ਕੇ ਰੱਖੀਏ। ਪਾਈਏ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਕਮੂਦ ਦਾ ਪ੍ਰੈਸ਼ਰ ਪਿਆ, ਇੱਕ ਮਿੰਟ ਸੂਸੂ ਕਰ ਲੈ ਪਹਿਲਾਂ।
ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਹੋ ਗਿਆ ਜੀ ਸਾਰੇ ਕਬੂਤਰਾਂ ਦਾ, ਠੀਕ ਹੈ। ਬੈਠ ਕੇ ਵੀ ਦਾਣਾ ਪਾਣੀ ਪਾਤਾ ਬ੍ਰੋ, ਐਂਡ ਜੋੜੀਆਂ ਵਾਲਿਆਂ ਨੂੰ ਵੀ ਦਾਣਾ ਪਾਣੀ ਪਾਤਾ, ਜਾਲ ਵਾਲਿਆਂ ਨੂੰ ਵੀ ਦਾਣਾ ਪਾਣੀ ਪਾਤਾ ਬਈ। ਕਬੂਤਰਾਂ ਨੂੰ, ਬੱਚਿਆਂ ਨੂੰ ਤੇ ਪੱਠਿਆਂ ਨੂੰ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ, ਠੀਕ ਹੈ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕੰਪਲੀਟ ਹੈ। ਕਬੂਤਰ ਅੱਜ ਦੀ ਘੜੀ ਸੈੱਟ ਹੈ, ਕੋਈ ਠੰਡ ਠੁੰਡ ਦੀ ਪਰਵਾਹ ਨਹੀਂ ਮੰਨਦੇ ਨਾ। ਖੁਰਾਕ ਖਰੂਕ ਚੰਗੀ ਪਈ ਜਾਂਦੀ, ਕੇਅਰ ਚੰਗੀ ਆ ਬਈ ਇਹਨਾਂ ਦੀ। ਭਾਵੇਂ ਦੀ ਘੱਟ ਟਾਈਮ ਆਉਣਾ, ਪਰ ਜਿੰਨਾ ਟਾਈਮ ਆਉਣਾ ਦਿਲੋਂ ਦੇਖ ਕੇ ਆਨਾ ਕਿ ਸਾਰਿਆਂ ਨੂੰ ਵੀ ਹਾਂ, ਬੰਦਾ ਜਿਹੜਾ ਸਹੀ ਸ਼ੌਂਕ ਰੱਖਦਾ, ਜਿਹੜਾ ਬੰਦਾ ਨਾ ਜਿਹਨੂੰ ਪਤਾ ਹੈ ਕਬੂਤਰਾਂ ਬਾਰੇ, ਇਹਨਾਂ ਦੇ ਵਿੱਚ ਰਹਿੰਦਾ, ਉਹ ਬੰਦੇ ਨੂੰ ਸਿਰਫ 5 ਮਿੰਟ ਖੁੱਡੇ ਮੂਹਰੇ ਖੜਨਾ ਬਹੁਤ ਹੈ। 5 ਮਿੰਟਾਂ 'ਚ ਦੇਖ ਕੇ ਦੱਸ ਦੂਗਾ ਖੁੱਡੇ 'ਚੋਂ ਕਿਹੜਾ ਕਬੂਤਰ ਢਿੱਲਾ ਤੇ ਕਿਹੜਾ ਕਬੂਤਰ ਤੰਦਰੁਸਤ ਹੈ, ਹਨਾ। ਤੇ ਡਨ ਆ ਕੰਮ। ਹੁਣ ਮੇਰੀ ਰਾਏ ਸੀਗੀ ਆਪਾਂ ਚੱਲ ਕੇ ਅੱਗੇ raike, ਜਿਹੜੇ ਮੁੰਡੇ ਕੋਲ ਆਪਣਾ ਕਬੂਤਰ ਆ ਗੁਲਾਬੀ ਟੂਸੇ ਵਾਲਾ, ਤਾਂ ਘਰੋਂ ਭੱਜ ਗਿਆ ਸੀਗਾ ਯਾਰ, ਵੀ ਉਹਨੂੰ ਇੱਕ ਕਬੂਤਰੀ ਹੋਰ ਦੇ ਅੱਗੇ, ਠੀਕ ਆ। ਇੱਕ ਤਾਂ ਉਹ ਕਬੂਤਰ ਦੇ ਦਿਆਂਗੇ ਉਹਨੂੰ ਵੀ ਰੱਖ ਲਾ, ਇੱਕ ਉਹਨੂੰ ਯਾਰ ਉਹ ਆਪਾਂ ਇੱਕ ਕਬੂਤਰੀ ਦੇ ਕੇ ਆਗੇ, ਹਨਾ, ਜਵਾਕ ਨੂੰ ਵੀ ਰੱਖ ਲੂਗਾ, ਵਧੀਆ ਜੋੜੀ ਬਣ ਜੂਗੀ। ਮੇਰਾ ਜਿਹੜੀ ਕਬੂਤਰੀ ਫੜੀ ਨਹੀਂ ਆਪਾਂ ਪਿੰਡ ਚੋਂ ਕਿਸੇ ਦੇ ਘਰੋਂ ਚੱਕ ਕੇ ਲਿਆਂਦੀ, ਕਾਲੀ ਚੀਨੀ ਕਬੂਤਰੀ ਚੰਗੀ ਲੱਗਦੀ ਦੇਖਣ 'ਚ ਮੈਨੂੰ, ਇਹ ਦੇ ਅੱਗੇ ਆਪਾਂ ਉਹਨੂੰ, ਹਨਾ। ਚਲੋ ਕਰਦਾ ਮੈਂ ਕਿਸੇ ਨੂੰ ਚੋਬਰ ਵਰਗੇ ਨੂੰ ਫੋਨ, ਜੇ ਕੋਈ ਆਇਆ ਤਾਂ ਠੀਕ ਹੈ, ਨਹੀਂ ਫਿਰ ਆਪਾਂ ਇਕੱਲੇ ਹੀ ਬਾਈਕ ਖਿੱਚ ਦਿਆਂਗੇ, ਠੀਕ ਹੈ ਕਿ ਨਹੀਂ? ਤੇ ਡਨ ਆ ਬਸ। ਲੀਓ ਵੀ ਖੁੱਲਾ ਛੱਡ ਰੱਖਿਆ, ਘਰੇ ਘੁਰੇ ਗਿਆ ਹੋਣਾ। ਇੱਕ ਮਿੰਟ, ਉਹ ਤਾਂ raike ਵਾਲੇ ਮੁੰਡੇ ਦੇ ਫੋਨ ਆਈ ਜਾਂਦਾ ਬਈ, ਖੜ ਜਾ ਮੈਂ ਫੋਨ ਚੱਕ ਲਾ ਉਹਦਾ। ਹਾਂਜੀ, ਕੋਈ ਨਹੀਂ ਆਉਂਦਾ ਜੀ, ਚੱਕ ਗਏ ਆਪਾਂ ਕਬੂਤਰੀ ਤੇ ਚੱਲ ਗਏ ਸ਼ੋਅ ਵਾਸਤੇ। ਉਹਨੂੰ ਯਾਰ ਪੁੱਛਣ ਲਈ ਆਪਾਂ ਕਬੂਤਰ ਚ ਨਹੀਂ, ਕਬੂਤਰੀ ਲੈ ਚੱਲਦੇ ਆਪਾਂ।
ਆ ਜਾ ਬੇਬੀ, ਤੈਨੂੰ ਨਵੇਂ ਘਰੇ ਛੱਡ ਕੇ ਆਈਏ, ਤੈਨੂੰ ਗਿਫਟ ਕਰਕੇ ਆਈਏ ਕਿਸੇ ਨੂੰ ਨਾ। ਆਪਣੇ ਕੋਲੇ ਵੀ ਸਹੀ ਦੱਸਾਂ ਬਈ ਦਾਣੇ ਮੁੱਕ ਗਏ, ਕਣਕ ਮੁੱਕ ਗਈ ਹੈ ਨਾ। ਕਬੂਤਰ ਬਾਹਲੇ ਬੱਚੇ ਹੁਣ ਨਿਕਲਿਆ, ਤੁਹਾਨੂੰ ਪਤਾ ਵੀ ਨਵੇਂ ਕੋਈ 35-40 ਬੱਚੇ ਨਿਕਲੇ ਪਏ ਆ ਤੇ ਪਹਿਲਾਂ ਵਾਲੇ ਹੋ ਗਏ ਆਪਣਾ 100-150। ਇਹਨਾਂ ਨੂੰ ਫਿਰ ਤੁਹਾਨੂੰ ਪਤਾ ਬਈ ਬਹੁਤ ਔਖਾ ਦਾਣਾ ਪਾਣੀ ਹਨਾ। ਰੋਜ਼ ਦਾ ਘੱਟੋ ਘੱਟ ਨਾ ਬਾਹਲਾ 7 ਕਿਲੋ ਆਰਾਮ ਨਾਲ, 5 ਤੋਂ 7 ਕਿਲੋ ਡੇਲੀ ਦੀ ਖੁਰਾਕ ਜਾਂਦੀ, 8 ਕਿਲੋ ਜਾਂਦੀ ਹੋਵੇ ਤੇ ਜਾਂਦੀ ਹੋਵੇ। ਤੇ ਇੱਧਰੋਂ ਆਪਾਂ ਚੱਕ ਲਈਏ ਕਬੂਤਰੀ, ਫੜ ਲਈਏ, ਚੱਕ ਲਈਏ ਜੀ ਕਬੂਤਰੀ। ਇੱਕ ਮਿੰਟ, ਇਹਨੂੰ ਭੇੜ ਦਈਏ ਇਹਨੂੰ, ਠੀਕ ਹੈ। ਹੁਣ ਹੱਥ ਚੋਂ ਨਿਕਲ ਜੇ ਕੰਜਰ ਦੇ ਦੀ। ਇਹ ਕਬੂਤਰੀ ਆ ਭਾਈ, ਜਿਹੜੀ ਆਪਾਂ ਉਹ ਸ਼ੋਰ ਨੂੰ ਦੇ ਕੇ ਆਉਣੀ ਹੈ, ਠੀਕ ਹੈ। ਤੇ ਲੌਕ ਲੂਕ ਲੱਗਿਆ, ਡਨ ਹੈ। ਚੱਲਦੇ ਆਂ ਵੀ raike। ਪਹੁੰਚ ਗਏ ਜੀ raike ਵਾਲੇ ਮੁੰਡੇ ਕੇ ਘਰੇ, ਠੀਕ ਹੈ। ਕਬੂਤਰੀ ਚੱਕ ਲਿਆਂਦੀ ਭਾਈ ਨਾਲ। ਮੁੰਡੇ ਨੂੰ ਮੈਂ ਕਿਹਾ ਮੈਂ ਬਾਹਰ ਹੀ ਆ ਜਾ ਮੁੰਡਿਆ। ਆਏ ਹਾਏ, ਆਸਤਰ ਹੈ ਇਹ, ਆਸਤਰ ਆ ਗਿਆ ਸੀ ਇੱਥੇ ਹਨਾ। ਟੂਸਾ ਵਿਖਾਈਂ ਇਹਦਾ ਯਾਰ, ਹੈਂ, ਠੱਲ ਵੀ ਵਿਖਾਈਂ ਆਪਣੀ। ਬੜਾ ਯਾਰ, ਸਾਨੂੰ ਤਾਂ ਅਸੀਂ ਪਿੰਡ ਪੁੰਡ ਡਿੱਗ ਪਿਆ ਕੰਜਰ ਦਾ ਤੇ ਇੱਧਰੋਂ ਨਿਕਲ ਆਇਆ ਨਾ। ਲੈ ਆ ਦੋ ਬਣ ਜਾਣਗੇ ਹੁਣ ਇੱਦਾਂ, ਇੱਧਰ ਕੋਲੇ ਕਰੀ ਥਾਂ। ਇਹ ਬਣ ਗਈ ਨਾ ਗੱਲ, ਇੱਕ ਤੋਂ ਦੋ ਬਣਾ ਤੇ। ਹੁਣ ਦੱਸ ਮੈਨੂੰ ਵੀ ਕਿੱਦਣ ਆਇਆ ਸੀ ਤੇਰੇ ਕੋਲੇ ਇਹ?
ਇਹ ਵੀ ਜਦੇ ਆਈ ਹਨੇਰੀ, ਠੀਕ ਹੈ।
ਅੱਛਾ।
ਉਹਦੇ ਆਇਆ ਗਾ ਇਹ।
ਇਹਨੂੰ ਵੀ ਫੜ ਲਾ। ਅੱਛਾ।
ਉਹਦੇ ਆਇਆ ਗਾ। 2 ਵਜੇ ਮੈਂ ਆਇਆ ਸਕੂਲੋਂ ਤੇ ਮੈਨੂੰ ਨਹੀਂ ਸੀ ਪਤਾ। ਹਾਂ। ਝੰਡੀ ਆ ਗਿਆ ਮੇਰੇ ਕੋਲੇ।
ਠੀਕ ਹੈ।
ਝੰਡੀ ਕਹਿੰਦਾ ਆਪਣੇ ਪਿੰਡ 'ਚ ਨਵਾਂ ਕਬੂਤਰ ਆਇਆ ਫਿਰਦਾ।
ਠੀਕ ਹੈ।
ਤੇ ਮੈਂ ਆ ਗਿਆ ਬਾਹਰ ਤੇ ਮੈਂ ਵੇਖ ਲਿਆ ਤੇ ਇਹ ਫਿਰਦਾ ਸੀਗਾ, ਵਧੀਆ ਮਸਤ ਫਿਰਦਾ ਸੀਗਾ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਮੈਂ ਛਤਰੀ ਲਾਤੀ, ਛਤਰੀ ਪਹਿਲਾਂ ਮੇਰੀ ਲੱਥੀ ਪਈ ਸੀ।
ਹਾਂ, ਹਾਂ।
ਮੈਂ ਲਾਤੀ ਤੇ ਵੀ ਗੇੜੇ ਪਾਉਣ ਲੱਗ ਗਿਆ ਇਹ।
ਅੱਛਾ, ਅੱਛਾ।
ਜਦੋਂ ਚੱਕੀ ਤੇ ਮੈਂ ਗਿੱਧੇ ਮਾਰਨ ਲੱਗ ਗਿਆ ਉਦੋਂ।
ਠੀਕ ਹੈ, ਠੀਕ ਹੈ।
ਝੰਡੀ ਕਹਿੰਦਾ ਬੈਠੂਗਾ ਤੇਰੇ ਕੋਲੇ ਤੇ ਮੁੜ ਕੇ ਭੱਜਾ ਫਿਰਿਆ ਪਿੰਡ 'ਚ।
ਠੀਕ ਹੈ।
ਫੁੱਲ ਉੱਡਾ, ਠੀਕ ਹੈ, ਉੱਚਾ ਹੋ ਕੇ ਬੈਠਾ ਬੂਠਾ ਨਹੀਂ ਕਦੇ ਵੀ।
ਪੂਰਾ ਉੱਡਿਆ ਹੈ?
ਪੂਰਾ ਉੱਡਾ ਫੁੱਲ।
ਅੱਛਾ।
ਉਦੋਂ ਬਾਅਦ ਚ ਮੰਨ ਕੇ ਚੱਲ ਤਿੰਨ ਵਾਰੀ ਬਹਿ ਗਿਆ, ਤਿੰਨ ਵਾਰੀ ਮੇਰੇ ਤੋਂ ਖੁੱਡਾ ਓਪਰਾ ਕਰ ਗਿਆ ਛੋਟਾ।
ਛਤਰੀ ਤੇ ਬਹਿ ਗਿਆ ਤੇਰੀ ਤੇ? ਹਾਂ। ਕਿੰਨੇ ਕੁ ਵਜੇ ਬਹਿ ਸੀ ਆ?
ਇਹ ਪਹਿਲੀ ਵਾਰੀ ਤਾਂ ਬੈਠਾ 6:30 ਵਜੇ ਬਈ।
ਠੀਕ ਹੈ।
ਉਦੋਂ ਬਾਅਦ ਬੈਠਾ 7 ਕੁ ਵਜੇ ਤੇ 7:30 ਤਾਂ ਇੱਥੇ ਡਿੱਗ ਪਿਆ ਸੀ ਇਹ। ਬਾਹਲਾ ਬੜਾ ਡਿੱਗਾ ਇੱਥੇ।
ਕੋਠੇ ਤੇ?
ਕੋਠੇ ਤੋਂ, ਛਤਰੀ ਤੇ ਬੈਠਾ ਨਹੀਂ ਗਿਆ ਤਾਂ।
ਹਾਂ।
ਕੋਠੇ ਤੇ ਡਿੱਗ ਪਿਆ, ਮੈਂ ਵਗ ਗਿਆ ਪਾਣੀ ਲੈ ਕੇ।
ਹਾਂ।
ਤੇ ਇਹ ਮੰਨ ਕੇ ਚੱਲ ਮੇਰੇ ਉਹਦੀ ਹੱਥ ਆ ਗਿਆ, ਘੁੰਡ ਮੋੜ ਕੇ ਐਂ ਗੋਲ ਹੋ ਗਏ ਸੀਗੇ।
ਆ ਇੰਨਾ ਜ਼ੋਰ ਲਾਇਆ ਕਬੂਤਰ ਨੇ?
ਉੱਡਾ ਸੀ, ਨਹੀਂ ਆਏ, ਬਾਹਲਾ ਉੱਡਾ।
ਕਮਾਲ ਕਰ ਗਿਆ ਯਾਰ।
ਤੇ ਮੈਂ ਪਿੰਜਰੇ ਪਾ ਲਿਆ ਤੇ ਮੈਂ ਇਹਨੂੰ ਮੰਨ ਕੇ ਜਦ ਠੰਡਾ ਤੱਤਾ ਦਿੱਤਾ।
ਅੱਛਾ।
ਲੋਟ ਹੋ ਗਿਆ ਵਧੀਆ।
ਇੱਕ ਗੱਲ ਬਾਬੇ, ਪਹਿਲੀ ਗੱਲ ਇਹ ਬੰਦ ਸੀਗਾ ਕਬੂਤਰ, ਤੈਨੂੰ ਵੀ ਪਤਾ ਵੀ ਤੂੰ ਵੀ ਵੀਡੀਓ ਵੇਖਦਾ ਹੋਵੇਂਗਾ ਵੀ ਇਹ ਦੋ ਤਿੰਨ ਵਾਰੀ ਘਰੇ ਕੱਢਿਆ ਸੀ। ਦੂਜੀ ਗੱਲ ਘਰੇ ਜਮਾਂ ਘੱਟ ਉੱਡਦਾ ਸੀਗਾ। ਐਂ ਤਾਂ ਬਦਾਮਾਂ ਤੇ ਰਿਹਾ ਇਹ, ਗਰਮੀ ਤੂੰ ਦਿੰਦਾ ਹੋਵੇਂਗਾ ਤਾਂ ਇਹ ਬਦਾਮ ਵੀ ਖਾਂਦਾ ਰਿਹਾ, ਇਹਨੂੰ ਛੱਡਣਾ ਸੀਗਾ, ਗਰਮੀ 'ਚ ਖਰਾਬ ਹੋ ਗਿਆ, ਪਾਣੀ ਰੱਖ ਕੇ ਬੈਠਣ ਲੱਗ ਗਿਆ ਸੀਗਾ ਇਹ। ਮੰਨ ਕੇ ਚੱਲ ਘਰੇ ਬਾਬੇ ਜਮਾਂ ਘੰਟਾ ਉੱਡਣ ਵਾਲਾ ਕਬੂਤਰ ਸੀਗਾ ਇਹ, ਜਮਾਂ ਬੰਦ ਕਬੂਤਰ ਵੈਸੇ ਤੇ ਝਾੜੀ, ਫੰਗ ਤਾਂ ਝਾੜੀ ਪਿਆ, ਪੱਲਾ ਖੋਲ੍ਹੀਂ ਇਹਦਾ। ਆ ਦੇਖੀਂ, ਫੰਗ ਤਾਂ ਝਾੜੀ ਪਿਆ ਆ, ਦੇਖੋ ਲੈ, ਫੰਗ ਤਾਂ ਝਾੜ ਆਈ ਜਾਂਦੇ ਆ ਇਹਦੇ, ਇੰਨਾ ਉੱਡਿਆ ਯਾਰ।
ਬਹੁਤ ਨਹੀਂ ਆ ਉੱਡਾ ਤੇ ਮੈਂ 7:30 ਇੱਥੋਂ ਚੱਕਿਆ ਮੈਂ ਇੱਥੋਂ।
ਕਿਆ ਬਾਤਾਂ ਨੇ ਬਈ, ਕਿਆ ਬਾਤਾਂ ਨੇ। ਲੈ ਇਹ ਕਬੂਤਰ ਵੀ ਤੈਨੂੰ ਛੱਡਤਾ ਮੁੰਡਾ, ਠੀਕ ਹੈ ਕਿ ਨਹੀਂ? ਕਿਉਂਕਿ ਤੈਨੂੰ ਮੈਂ ਦੇਣੇ ਹੀ ਸੀਗੇ, ਠੀਕ ਹੈ ਕਿ ਨਹੀਂ? ਤੇ ਇਹ ਆਪੇ ਹੀ ਤੇਰੇ ਕੋਲੇ ਆ ਗਿਆ।
ਇੱਕ ਤੇਰੇ ਵਾਸਤੇ ਕਬੂਤਰੀ ਲਿਆਂਦੀ ਐ। ਇਹ ਪਤਾ ਨਹੀਂ ਕਿਹਦੀ ਯਾਰ, ਆਪਣੇ ਕੋਲ ਤਾਂ ਆਈ ਸੀ ਹਨਾ, ਊਂ ਮੈਨੂੰ ਚੰਗੀ ਲੱਗੀ ਇਹ, ਠੀਕ ਹੈ ਕਿ ਨਹੀਂ? ਇਹ ਵੀ ਰੱਖ ਲਈਂ। ਬਾਕੀ ਤੈਨੂੰ ਹੋਰ ਵੀ ਦੇ ਦਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਉਦੋਂ ਬਾਅਦ ਤੂੰ ਕੀ ਗੱਲ ਦੱਸਦੇ, ਉੱਡ ਗਿਆ ਸੀਗਾ ਤੇਰੇ ਤੋਂ ਇਹ?
ਉਦੋਂ ਬਾਅਦ ਮੇਰੇ ਤੋਂ ਉੱਡ ਗਿਆ ਸੀਗਾ ਬਈ ਇਹ, ਠੀਕ ਆ।
ਅੱਛਾ।
ਅੱਜ ਆ ਕੇ ਇਹ ਮੇਰੇ ਤੋਂ ਪਰਸੋਂ ਉੱਡਿਆ, ਐਸ ਕੁ ਵੇਲੇ ਆਥਣੇ ਜੇ।
ਕਿੱਦਣ ਉੱਡ ਗਿਆ? ਠੀਕ ਆ।
ਤੇ ਮੈਂ ਜਾਲ ਚ ਪਾਉਂਦਾ ਸੀਗਾ ਇਹਨੂੰ।
ਠੀਕ ਹੈ, ਠੀਕ ਹੈ।
ਜਾਲ ਚੋਂ ਗਿਆ ਨਿਕਲ ਇਹ ਭੈਣ ਦਾ ਖਸਮ।
ਅੱਛਾ, ਅੱਛਾ।
ਤਿੜ ਫੜ ਬਾਹਲੀ ਕਰਦਾ।
ਬਾਹਲੀ ਕਰਦਾ, ਹੱਥ ਨਹੀਂ ਆਉਂਦਾ ਇਹ, ਹੱਥ ਨਹੀਂ ਆਉਂਦਾ ਖੁੱਡੇ 'ਚ ਤਾਂ ਇਹ।
ਹਾਂ। ਤੇ ਉਦੋਂ ਬਾਅਦ ਇਹ ਨਿਕਲ ਹਾਂ, ਅੱਜ ਆ ਗਿਆ, ਹਾਂ, ਮੈਂ ਬਾਹਰ ਗਿਆ ਸੀਗਾ ਖਾਣ ਪੀਣ।
ਅੱਜ ਆ ਗਿਆ ਘਰੇ? ਅੱਛਾ।
ਤੇ ਮੈਂ ਤੇ ਇੱਕ ਮੁੰਡਾ ਹੋਰ ਸੀ।
ਅੱਛਾ।
ਇਹ ਆ ਕੇ ਛਤਰੀ ਤੇ ਬਹਿ ਗਿਆ ਮੇਰੇ ਕੋਲੇ।
ਅੱਜ ਹੈ?
ਹੂੰ, ਆਪ ਹੀ ਆ ਗਿਆ।
ਕਿਆ ਬਾਤਾਂ ਨੇ, ਕਿਆ ਬਾਤ ਹੈ।
ਅੱਜ ਵੀ ਬਹੁਤ ਉੱਡਿਆ ਇਹ।
ਅੱਜ ਹੀ ਬਹੁਤ ਉੱਡਿਆ ਹੈ।
ਸੁਨੇਹਾ ਹੀ ਉੱਡ ਕੱਢਦਾ ਹੀ ਹੈ ਮੇਰੇ ਉੱਠਣ ਤੋਂ ਪਹਿਲਾਂ।
ਠੀਕ ਹੈ।
ਸੁਨੇਹਾ ਉਹ ਤੇ ਉਹ ਭੱਜਾ ਫਿਰਾ ਪਿੰਡ 'ਚ ਇਹ। ਪਰ ਉਹ ਇਹਨੇ ਆਪਣਾ ਘਰ ਨਹੀਂ ਛੱਡਿਆ ਮੰਨ ਕੇ।
ਉਹ ਫਿਰ ਜਦੋਂ ਤੇਰੇ ਲੱਗ ਹੀ ਗਿਆ ਅੱਡੇ, ਤੇਰੇ ਅੱਡੇ ਲੱਗਿਆ, ਤੈਨੂੰ ਤਾਂ ਫਿਕਰ ਕਰਨ ਦੀ ਲੋੜ ਹੀ ਨਹੀਂ। ਕਿੰਨੇ ਕਬੂਤਰ ਹੋਰ ਆਪਣੇ ਕੋਲੇ ਫਿਰ?
ਹੁਣ ਮੇਰੇ ਕੋਲੇ ਮੰਨ ਕੇ ਚੱਲ ਇਹਦੇ ਸਣੇ ਛੇ ਹੋ ਗਏ।
ਠੀਕ ਹੈ।
ਐਂ ਤਾਂ ਬੈਠੇ ਆ ਵਿੱਚ ਦੋ।
ਛੇ, ਮੰਨ ਕੇ ਕਿੰਨੇ ਕਬੂਤਰ, ਕਿੰਨੇ ਕਬੂਤਰ ਹੈ?
ਮੇਰੇ ਕੋਲੇ ਯਾਰ ਦੋ ਤਾਂ ਕਬੂਤਰੀਆਂ, ਤੀਜੀ ਸਣੇ ਇਹਨੂੰ ਲਾ ਕੇ।
ਤੇ ਤਿੰਨ ਕਬੂਤਰ ਹੈ?
ਹਾਂ।
ਤਿੰਨ ਹੀ ਕਬੂਤਰ, ਤਿੰਨ ਹੀ ਕਬੂਤਰੀਆਂ ਪੂਰੀਆਂ ਹੀ ਆ ਕਲਮ ਜੋੜੀਆਂ।
ਹਾਂ।
ਚੱਲ ਤੈਨੂੰ ਦੋ ਤਾਂ ਆਹ ਦੇ ਤੇ ਹਨਾ, ਬਾਕੀ ਯਾਰ ਮੁੰਡਾ ਸਾਨੂੰ ਪਤਾ ਆਪਣੀ ਲਿਆਇਆ ਸੀ ਹਨਾ। ਬਾਕੀ ਨਹੀਂ, ਇਮਾਨਦਾਰੀ ਜਵਾਕ ਨੇ ਵਿਖਾਈ ਯਾਰ, ਵੀ ਜਿਹੜਾ ਆਪ ਫੋਨ ਲਾ ਕੇ ਦੱਸਿਆ ਹਨਾ। ਮੈਨੂੰ ਲਾਇਆ ਤਾਂ ਦੋ ਤਿੰਨ ਦਿਨਾਂ ਬਾਅਦ ਇਹਨੇ, ਉਹ ਵੀ ਗੱਲ ਹੋ ਗਈ।
ਚਾਰਜ ਮੁੱਕਿਆ ਫਿਰ ਭੈਣ ਚੋ, ਫਿਰ ਤੰਗੀ ਆਈ। ਉਦੋਂ ਬਾਅਦ ਮੈਂ ਉਹਦੇ ਕਰਾ ਲਿਆ ਤੇ ਮੈਂ ਉਹਦੇ ਨਾਲ ਦੀ ਨਾਲ ਹੀ ਤੈਨੂੰ ਫੋਨ ਲਾਇਆ।
ਪਹਿਲਾ ਫੋਨ ਮੈਨੂੰ ਹੀ ਲਾਇਆ ਰੀਚਾਰਜ ਕਰਾ ਕੇ ਮੁੰਡੇ ਨੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਨਹੀਂ ਯਾਰ, ਇਮਾਨਦਾਰੀ ਮੁੰਡੇ ਦੀ ਵੇਖ ਕੇ ਮੈਂ ਤੇ ਕਬੂਤਰ ਵੀ ਰੱਖ ਲਾ, ਤੈਨੂੰ ਇੱਕ ਕਬੂਤਰੀ ਵੀ ਦੇ ਕੇ ਆਵਾਂਗੇ ਤੇ ਤੈਨੂੰ ਘਰੋਂ ਦੋ ਬੱਚੇ ਵੀ ਦੇਵਾਂਗੇ। ਬੱਚੇ ਬਹੁਤ ਨਿਕਲੇ ਪਏ ਆਪਣੇ ਕੋਲੇ, ਮਾਰੀਂ ਗੇੜਾ ਕਦੇ ਦਿਨ ਵਿਹਲਾ ਹੋਇਆ, ਬੱਚੇ ਵਾਧੂ ਨਿਕਲੇ ਪਏ ਆ, ਤੈਨੂੰ ਬੱਚੇ ਵੀ ਦੇਵਾਂਗੇ ਦੋ ਤਿੰਨ।
ਮੇਰੇ ਤੋਂ ਆਇਆ, ਮੈਂ ਸਕੂਲ ਸਕਾਲ ਜਾ ਵੜਨਾ ਹੁਣ, ਉਦੋਂ ਬਾਅਦ ਆਇਆ ਨਹੀਂ ਗਿਆ ਮੇਰੇ ਤੋਂ।
ਬਸ ਬਸ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਬਸ ਮਿਹਰਬਾਨੀ ਯਾਰ। ਉਹ ਨਹੀਂ ਯਾਰ, ਘਰੇ ਆਉਂਦੇ ਨੂੰ ਸੰਗ ਜਿਹੀ ਲੱਗਦੀ ਯਾਰ, ਤਾਂ ਹੀ ਨਹੀਂ ਮੈਂ ਆਉਂਦਾ ਯਾਰ ਘਰੇ, ਤਾਂ ਹੀ ਤਾਂ ਤੈਨੂੰ ਕਹਿੰਦਾ ਮੈਂ ਕਿਹਾ ਬਾਹਰ ਹੀ ਆਇਆ ਤੂੰ, ਰਹਿਣ ਦੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਚੱਲ ਕੋਈ ਨਾ ਯਾਰ, ਠੀਕ ਹੈ ਕਿ ਨਹੀਂ? ਧੰਨਵਾਦ ਤੇਰਾ, ਪਹਿਲਾਂ ਤੂੰ ਦੱਸਿਆ ਹਨਾ ਦੂਜੇ ਨਾਲ। ਨਹੀਂ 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 ਨਹੀਂ, ਮੈਨੂੰ ਨਹੀਂ ਯਾਰ, ਮੈਂ ਹੁਣ ਘਰੇ ਮੁੜਦਾ, ਮੈਂ ਜਾ ਕੇ ਕਰਦਾ ਕੰਮ ਧੰਦੇ, ਠੀਕ ਹੈ? ਚਲੋ ਓਕੇ। ਉਦਣ ਵੀ ਮਿੱਟੀ ਮੁੱਟੀ ਪਾ ਲਈ ਸੱਚ ਮੈਂ, ਉਦਣ ਬਚੀ ਆ ਗਿਆ ਸੀ ਮੇਰੇ ਕੋਲੇ, ਉਦਣ ਅਸੀਂ ਦੋਵਾਂ ਨੇ ਕਰਤਾ ਸੀਗਾ। ਚੱਲ ਯਾਰ, ਛੱਡ ਲਾ ਘਰੇ ਇਹਨਾਂ ਨੂੰ।
ਹਾਂ, ਠੀਕ ਹੈ।
ਓਕੇ, ਕੋਈ ਗੱਲ ਨਹੀਂ। ਇੱਧਰ ਹੀ ਮਾੜੀ ਜਿਹੀ ਫੋਟੋ ਖਿੱਚ ਕੇ ਸਿਰਾ ਹੀ ਲੱਗ ਜੂ ਤੇਰੀ। ਇਹ ਕਿਆ ਬਾਤਾਂ ਨੇ, ਬੜਾ ਥੰਬਨੇਲ ਨਿਕਲੂਗਾ ਮੁੰਡਾ ਤੇਰਾ ਸੱਚੀ ਆਈ।
ਠੀਕ ਹੈ।
ਪੂਰਾ ਐਨ ਸੈੱਟ ਹੈ ਕੰਮ। ਓਕੇ ਮਿੱਤਰ, ਤੂੰ ਤਾਂ ਗੋਰੇ ਉਸਤਾਦ ਨੂੰ ਹੱਥ ਨਹੀਂ ਮਿਲਾਉਂਦੇ ਹੁੰਦੇ ਜਾਂਦੇ ਵੇਲੇ, ਪਰ ਕੋਈ ਨਾ, ਮਿਲਾ ਲੈ।
ਓਕੇ, ਹੋਰ ਚਾਹ ਪਾਣੀ?
ਨਹੀਂ ਨਹੀਂ ਬਾਬਾ, ਕੋਈ ਨਾ, ਮਿਹਰਬਾਨੀ ਤੇਰੀ। ਹਾਂਜੀ, ਕਬੂਤਰ ਕਰਕੇ ਡਿਲੀਵਰ, ਹੁਣ ਚੱਲੇ ਆਂ ਪਿੰਡ ਨੂੰ ਆਰਾਮ ਨਾਲ ਬਾਬਿਓ, 20-25 ਦੀ ਸਪੀਡ। ਇਧਰੋਂ ਮੱਠਾ ਮੱਠਾ ਸਨਸੈਟ ਹਨਾ, ਤੇ ਕਿਆ ਬਾਤਾਂ ਨੇ, ਠੰਡਾ ਜਿਹਾ ਮੌਸਮ, ਬੱਦਲਵਾਈ, ਉੱਤੋਂ ਏਅਰਪੋਡ ਲੱਗੇ, ਮੱਠੇ ਚੱਲ ਰਹੇ ਸੌਂਗ, ਠੀਕ ਹੈ, ਕੁਝ ਯਾਦਾਂ 'ਚ ਖੋਏ ਜੇ ਹਨਾ, ਥੋੜ੍ਹੀ ਕਲਪਨਾ ਜਿਹੀ ਲੈ ਕੇ ਮਨ 'ਚ ਆਏਂ ਸਫ਼ਰ ਜਾ ਕਰਨਾ, ਕਿਆ ਬਾਤਾਂ ਨੇ, ਇਹ ਵੀ ਫੀਲਿੰਗ ਵੱਖਰੀ ਹੈ। ਚਲੋ ਚੱਲਦੇ ਆਂ ਘਰੇ ਬਾਬੇ ਯਾਰ, ਠੀਕ ਹੈ। ਹਾਂਜੀ, ਆ ਗਏ ਘਰ ਵਾਪਸ ਜੀ, ਠੀਕ ਹੈ।
ਆਏ ਓਏ, ਇਹ ਬਾਕੀ ਜਿਹੜਾ ਕਬੂਤਰ ਸੀਗਾ ਭਾਈ ਹਨਾ, ਜਿਹੜਾ ਪੱਠਾ ਸੀ, ਨਾ ਨਾ ਨਾ, ਅੱਗੇ ਨਾ ਲੈ। ਜਿਹੜਾ ਪੱਠਾ ਸੀਗਾ ਇਹ ਸੀਗਾ ਸ਼ਾਹ ਅੱਖਾਂ ਚੋਂ, ਠੀਕ ਆ, ਆਪਣਿਆਂ ਚੋਂ, ਤੇ ਕਾਲੇ ਚੀਨਿਆਂ ਚੋਂ, ਚਿੱਟੀਆਂ ਦਿਆਂ ਚੋਂ, ਯਾਨੀ ਕਿ ਕਾਲੀ ਦੀ ਭੈਣ ਦਾ ਸੀ ਤੇ ਸ਼ਾਹ ਅੱਖੇ ਦੇ ਪੱਠੇ ਦਾ ਸੀਗਾ ਇਹ। ਜਿਹੜਾ ਗੁਲਾਬੀ ਫੂੰਜੇ ਵਾਲਾ ਉੱਡਦਾ ਰਿਹਾ ਆਪਣੇ ਕੋਲੇ, ਉਹਦੇ ਭਰਾ ਦਾ ਸੀਗਾ ਇਹ ਪੁੱਤ ਹਨਾ। ਘਰੇ ਘੁਰੇ ਬਹੁਤ ਘੱਟ ਉਡਾਵਾ, ਤੁਹਾਨੂੰ ਪਤਾ ਹੀ ਹੋਣਾ ਨਾ, ਦੋ ਤਿੰਨ ਵਾਰੀ ਤਾਂ ਐਂਡਲੀਆਂ ਡਾਂਗਾਂ ਜੇ ਤਾਂ ਜਦੋਂ ਬਾਹਲੀ ਗਰਮੀ 'ਚ ਇੱਥੇ ਪਾਣੀ ਰੋਕ ਰੋਕ ਕੇ ਡਿੱਗਣ ਲੱਗ ਗਏ, ਕਦੇ ਇੱਥੇ ਬਹਿ ਜਾਂਦੇ, ਕਦੇ ਉੱਥੇ ਬਹਿ ਜਾਂਦਾ ਸੀ। ਹੁਣ ਵੀ ਦੋ ਤਿੰਨ ਦਿਨ ਹੀ ਹੋਈ, ਤੁਹਾਨੂੰ ਪਤਾ, ਕਦੇ ਕਦੇ ਕੱਢਦੇ ਨਹੀਂ ਸੀ, ਕਦੇ ਨਹੀਂ ਕੱਢਦੇ ਸੀਗੇ। ਉੱਡਿਆ ਬਹੁਤ ਬਈ, ਬੜਾ ਬੰਬ ਕੱਢਤੇ ਕਬੂਤਰ ਨੇ। ਚਲੋ ਸਹੀ ਹੈ, ਜਵਾਕ ਦੀ ਕਿਸਮਤ 'ਚ ਸੀਗਾ ਹਨਾ। ਮੈਂ ਰੱਖ ਲਾ ਬਈ ਤੂੰ ਹਨਾ, ਤੇਰੀ ਇਮਾਨਦਾਰੀ ਤੇ ਖੁਸ਼ ਹੋਇਆ ਇੰਨਾ ਯਾਰ ਵੀ ਤੂੰ ਫੋਨ ਲਾਤਾ ਹਨਾ। ਇਹ ਕਬੂਤਰੀ ਵੀ ਦੇ ਜਾਂਦਾ ਹਨਾ, ਕਬੂਤਰੀ ਵੀ ਦੇ ਜਾਂਦੀ, ਕੋਈ ਬੱਚੇ ਦੇ ਦਾਂਗੇ ਉਹਨੂੰ ਇੱਕ ਦੋ ਆਪਦੇ ਘਰਦਿਆਂ ਚੋਂ ਹੀ, ਵੀ ਕੋਈ ਨਾ ਲਵਾ ਲੂਗਾ ਹਨਾ, ਜੇ ਵਿਚਾਰਾ ਸ਼ੌਂਕ ਹੋ ਜਾਊਗਾ ਜਵਾਕ ਦਾ। ਆਪਣਾ ਤੁਹਾਨੂੰ ਪਤਾ ਢਾਂ ਟਾਂ ਚੱਲੀ ਜਾਣਾ ਬਈ। ਤੇ ਠੀਕ ਆ ਯਾਰ, ਵੀਡੀਓ ਵਗੈਰਾ ਐਡਿਟ ਉਡਿਟ ਕਰਾਂ ਮੈਂ। ਇੱਕ ਮਿੰਟ, ਮੈਨੂੰ ਫੋਨ ਆ ਰਿਹਾ ਬਾਬੇ।